Desi workout channel ਦੇਖਣ ਵਾਲਿਆਂ ਨੂੰ ਦਾਸ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹਿਲਾਂ ਪ੍ਰੈਕਟਿਸ ਲਾ ਕੇ ਹਟੇ ਆ, ਹੁਣ ਥੋੜਾ ਲੈਕਚਰ ਸੀਗਾ ਤੇ ਮੈਂ ਪਹਿਲਾਂ ਬੋਲ ਚੁੱਕਿਆ ਸੀ ਵੀ ਜੇ ਕਿਸੇ ਨੇ ਮਦਦ ਭੇਜਣੀ ਹੈ ਤੇ ਇਹਨਾਂ ਬੱਚਿਆਂ ਨੂੰ ਅੱਜ ਲੋੜ ਹੈ ਖੁਰਾਕ ਦੀ, ਤੇ ਅਸੀਂ ਇਹਨਾਂ ਨੂੰ ਚਾਹੁੰਦੇ ਹਾਂ ਕਿ ਜਿਹੜੇ ਦੋ ਮਹੀਨਿਆਂ ਦੀ ਪ੍ਰੈਕਟਿਸ ਆ, ਇਹਨਾਂ ਨੂੰ ਨਾਲ ਖੁਰਾਕ ਵੀ ਦਿੱਤੀ ਜਾਵੇ ਜਾਂ ਇਹਨਾਂ ਦੇ ਕੋਈ ਬੂਟਾਂ ਦਾ ਪ੍ਰਬੰਧ ਕੀਤਾ ਜਾਵੇ ਜਾਂ ਇਹਨਾਂ ਦੀ ਕਿੱਟ ਦਾ ਪ੍ਰਬੰਧ ਕੀਤਾ ਜਾਵੇ। ਕੋਈ ਵੀ ਸੱਜਣ ਮਿੱਤਰ ਸੁਣਦਾ ਸਾਡੀ ਗੱਲ ਤੇ ਜ਼ਰੂਰ ਮਦਦ ਕਰਨ ਦੀ ਕੋਸ਼ਿਸ਼ ਕਰਨੀ। ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਅਸੀਂ ਸਾਰੇ ਕਿ ਉਹ ਬਹੁਤ ਜ਼ਿਆਦਾ ਅਮੀਰ ਹੋਵੇ, ਪ੍ਰਮਾਤਮਾ ਉਹਨੂੰ ਸਦਾ ਹੀ ਸੁਖੀ ਰੱਖੇ। ਔਰ ਦੋ ਨੰਬਰ ਸਕਰੀਨ ਤੇ ਚੱਲਣਗੇ ਇਹਨਾਂ ਬੱਚਿਆਂ ਦੇ, ਮਹਿਰੋਂ ਪਿੰਡ ਦੇ ਬੱਚੇ ਆ, ਇਹਨਾਂ ਨੇ ਕਮਾਂਡ ਸੰਭਾਲੀ ਹੈ, ਇਹਨਾਂ ਬੱਚਿਆਂ ਦੀ ਕੈਂਪ ਲਵਾਇਆ ਤੇ ਇਹ ਦੋਨੇ ਨੰਬਰ ਬੋਲਣਗੇ। ਤੁਸੀਂ ਇਹ ਦੋਨੇ ਨੰਬਰਾਂ ਤੇ ਸੰਪਰਕ ਕਰਕੇ ਤੇ ਤੁਸੀਂ ਪੈਸਾ ਭੇਜਣਾ ਹੈ, ਹੋਰ ਕਿਸੇ ਵੀ ਨੰਬਰ ਤੇ ਕੋਈ ਪੈਸਾ ਨਹੀਂ ਭੇਜਣਾ। ਸੋ ਧੰਨਵਾਦ, ਬਹੁਤ ਧੰਨਵਾਦ। ਤੁਸੀਂ ਆਪਣਾ ਨੰਬਰ ਬੋਲ ਦਿਓ।
ਪਝੱਤਰ ਦੋ ਅੱਸੀ ਚੁਰਾਨਵੇਂ ਇੱਕ ਪਚਵੰਜਾ।
ਪਝੱਤਰ ਪਝੱਤਰ ਦੋ ਅੱਸੀ ਪਚਾਨਵੇਂ ਇੱਕ ਤਰਾਨਵੇਂ ਚੁਰਾਨਵੇਂ ਇੱਕ ਪਚਵੰਜਾ, ਲੱਖਾ ਸਿੰਘ ਨਾਮ ਆ ਮਹਿਰੋਂ। ਤੁਸੀਂ ਬੋਲੋ।
ਤਿਰਾਸੀ ਛੇ ਸੌ ਤਿੰਨ ਜ਼ੀਰੋ ਪੈਂਹਠ ਚੁਰਾਨਵੇਂ।
ਤਿਰਾਸੀ ਛੇ ਸੌ ਤਿੰਨ ਜ਼ੀਰੋ ਪੈਂਹਠ ਤੇ ਚੁਰਾਨਵੇਂ, ਨਾਮ ਗੁਰਦੀਪ ਸਿੰਘ ਨਾਮ ਆ। ਇਹਨਾਂ ਦੋਨਾਂ ਇਨਸਾਨਾਂ ਦੇ ਨਾਲ ਸੰਪਰਕ ਕਰਕੇ ਫਿਰ ਤੁਸੀਂ ਪੈਸਾ ਭੇਜਣਾ। ਜੇ ਕੋਈ ਸੱਜਣ ਮਿੱਤਰ ਹੈਲਪ ਕਰਨਾ ਚਾਹੁੰਦਾ, ਕਬੱਡੀ ਦੇ ਵੱਡੇ ਪਲੇਅਰ ਵੀ ਸਾਨੂੰ ਫਾਲੋ ਕਰਦੇ ਆ, ਉਹਨਾਂ ਲਈ ਵੀ ਇਹ ਬੇਨਤੀ ਹੱਥ ਬੰਨ੍ਹ ਕੇ, ਜਾਂ ਕੋਈ ਹੋਰ ਸੱਜਣ ਮਿੱਤਰ ਕਬੱਡੀ ਦਾ ਆਸ਼ਿਕ ਹੈ, ਕੋਈ ਕਬੱਡੀ ਨੂੰ ਚਾਹਣ ਵਾਲਾ, ਉਹ ਵੀ ਮਦਦ ਕਰ ਸਕਦਾ ਹੈ। ਸੋ ਸਾਡਾ ਦੋ ਮਹੀਨਿਆਂ ਦਾ ਕੈਂਪ ਆ। ਮੈਂ ਚਾਹੁੰਦਾ ਇਸ ਇਸ ਕੈਂਪ ਦੇ ਵਿੱਚ, ਪਹਿਲਾਂ ਤਾਂ ਮੈਂ ਵੀਹ ਸਾਲ ਦੀ ਜ਼ਿੰਦਗੀ 'ਚ ਕਦੇ ਇਸ ਤਰ੍ਹਾਂ ਦਾ ਨਹੀਂ ਕੀਤਾ, ਪਰ ਅੱਜ ਮੈਨੂੰ ਇਹ ਦਿਸ ਰਿਹਾ ਨੰਨੇ ਮੁੰਨੇ ਬੱਚੇ, ਇਹਨਾਂ ਨੂੰ ਲੋੜ ਹੈ ਅੱਜ ਹੈਲਪ ਦੀ, ਤੇ ਜਿਹੜਾ ਵੀ ਸੱਜਣ ਮਿੱਤਰ ਸਾਡੀ ਹੈਲਪ ਕਰੂਗਾ, ਅਸੀਂ ਦੁਆਵਾਂ ਤੇ ਕਰਾਂਗੇ, ਅਸੀਂ ਉਹਦੇ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਉਹਦੇ ਧਨ ਦੌਲਤ ਵਿੱਚ ਵਾਧਾ ਕਰੇ, ਉਹਦੀ ਜ਼ਿੰਦਗੀ 'ਚ ਖੁਸ਼ੀਆਂ ਕਰੇ। ਵਾਹਿਗੁਰੂ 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 ਜੀ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲੈ ਵੀ ਚਲੋ ਉੱਪਰ ਦੀ ਆਇਓ ਹੈ, ਦੋ ਗੇੜੇ ਆ, ਦੋ ਗੇੜੇ ਉਧਰ ਨੂੰ, ਦੋ ਗੇੜੇ ਉਧਰ ਨੂੰ, ਚਾਰ ਆ। ਆਰਾਮ ਨਾਲ ਆਜੋ, ਸ਼ਾਬਾਸ਼ ਸ਼ਾਬਾਸ਼, ਆਜੋ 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 ਆਜੋ, ਸ਼ਾਬਾਸ਼, ਰੱਖਿਆ ਕਿੱਟ, ਸ਼ਾਬਾਸ਼, ਚੱਲ ਸ਼ਾਬਾਸ਼, ਆ ਜਾ ਆ ਜਾ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਨਾ ਨਾ ਨਾ, ਬੋਲਣਾ ਨਹੀਂ, ਬਸ ਕੱਲਾ ਬੋਲਣਾ ਹੀ ਨਹੀਂ ਹੈ, ਬਾਕੀ ਸਾਰਾ ਕੁਝ ਕਰਨਾ ਹੈ, ਮੈਂ ਬੋਲਣਾ ਹੀ ਨਹੀਂ ਕੱਲਾ। ਸਟਾਰਟ ਕਰੋ, ਸ਼ਾਬਾਸ਼। ਬੰਨਿਓ ਬੰਨਿਓ ਬੰਨਿਓ, ਲਾਈਨ ਕਰਾ, ਬੰਨਿਓ ਲਾਈਨ, ਸ਼ਾਬਾਸ਼। ਲੰਮੀ ਲਾਈਨ ਕਰ ਲਓ, ਸ਼ਾਬਾਸ਼। ਖੁੱਲੇ ਹੋ ਜਾਓ ਪੂਰਾ, ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਸ਼ਾਬਾਸ਼। ਆ ਇਹਨੂੰ ਵੱਧ ਜਾਓ ਇਧਰਲੇ ਪਾਸੇ ਨੂੰ, ਸ਼ਾਬਾਸ਼। ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ, ਐਂ ਲੈ ਸਕੂਲ ਵਾਲੋ ਭੱਜ ਕੇ, ਬਸ ਚੱਲ, ਸ਼ਾਬਾਸ਼ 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 ਸ਼ਾਬਾਸ਼।
ਸ਼ਾਬਾਸ਼, ਆ ਜਾ ਆ ਜਾ ਆ ਜਾ ਭੱਜ ਕੇ, ਉਹ ਉੱਥੇ ਜਾ ਵੜਾ ਕੋਨੇ ਤੇ। ਖੁੱਲ ਖੁੱਲ ਜਾਓ ਭਾਵੇਂ ਇੱਧਰਲੇ ਪਾਸੇ ਨੂੰ ਵੀ, ਸਿਰੇ ਤੱਕ ਲੱਗ ਜਾਓ, ਸਿਰੇ ਤੱਕ ਲੱਗ ਜਾਓ, ਕੁਛ ਨਹੀਂ ਹੁੰਦਾ, ਸਿਰੇ ਤੱਕ ਲੱਗ ਜਾਓ। ਸ਼ਾਬਾਸ਼, ਸਿਰੇ ਤੱਕ ਲੱਗ ਜਾਓ। ਮੈਂ ਵੀ ਇੱਕ ਸਪਰੈਂਟ ਹੋਰ ਲੱਗੂਗੀ, ਇੱਕ ਇੱਕ ਲੱਗਿਆ ਕਰਨੀ ਹੈ, ਇੱਕ ਇੱਕ ਹੀ। ਹਾਂ ਰੈਡੀ, ਸ਼ਾਬਾਸ਼, ਗੁੱਡ ਓਏ, ਬਸ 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 ਬਸ, ਇੱਥੇ ਆਉਣਾ, ਠੀਕ ਹੈ, ਓਕੇ, ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼, ਸ਼ਾਬਾਸ਼। ਮਗਰੋਂ ਆਊਗੀ, ਪਹਿਲਾਂ ਉਹਨਾਂ ਦੀ ਆਊਗੀ, ਠੀਕ ਹੈ। ਖੁੱਲੇ ਹੋ ਜਾਓ ਪੂਰਾ ਬੱਚੇ ਉਹਨਾਂ ਵਿੱਚ। ਹਾਂ ਰੈਡੀ, ਸ਼ਾਬਾਸ਼, ਗੁੱਡ ਓਏ, ਬਸ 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 ਬਸ, ਠੀਕ ਆ। ਅੱਧ ਕੁ ਤੱਕ ਹੀ ਆਇਆ ਕਰੋ, ਅੱਧ ਤੱਕ ਹੀ ਆਇਆ ਕਰੋ। ਹਾਂ ਰੈਡੀ, ਸ਼ਾਬਾਸ਼, ਗੁੱਡ ਓਏ, ਹਾਂ ਗੁੱਡ, ਨਹੀਂ ਰੀਸਾ, ਸ਼ਾਬਾਸ਼ ਸ਼ਾਬਾਸ਼, ਓਕੇ, ਸ਼ਾਬਾਸ਼, ਬਸ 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 ਬਸ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਣਾ ਕੇ ਬਣਾ ਕੇ ਚੱਲ ਚੱਲ, ਲਾ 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 ਵੇ ਨਾ ਕੀ ਹੈ, ਲਾ ਲਾ ਓਏ ਲਾ, ਸ਼ਾਬਾਸ਼, ਗੁੱਡ, ਲਾ ਲਾ ਲਾ। ਕਿੰਨੀ ਲੱਗਦੀ, ਕੀ ਚੱਕਰ ਹੈ? ਤੂੰ ਲਾ ਕੇ ਤਾਂ ਦੇਖ, ਲੱਗੂਗੀ। ਲਾ, ਐਡੀ ਕਿਹੜੀ ਗੱਲ ਹੈ, ਇਹ ਕਿਹੜਾ ਸੀ ਵੀ ਇਹਦਾ ਸਲੈਬ ਸਾਈਡ ਦਾ ਨਹੀਂ ਆਉਂਦਾ। ਲਾ ਲਾ ਤੂੰ ਲਾ। ਹਾਂ ਬਦਲੋ, ਉੱਠ ਖੜ ਹੁਣ, ਫੀਤੇ ਬੰਨੀ ਆ ਨਾ, ਉੱਠ ਖੜ। ਆ ਆ ਸ਼ਾਬਾਸ਼, ਬਸ ਬਸ ਬਸ। ਹਾਂ, ਲੈ ਵੀ ਫਲਤੇ ਜਾ। ਹਾਂ, ਬਸ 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 ਬਸ। ਹਾਂ, ਰੈਡੀ। ਹਾਂ ਓਏ, ਬਸ ਬਸ, ਕਰ ਜਾ, ਆ ਜਾ, ਕਰ ਜਾ, ਆ ਜਾ, ਆ ਜਾ, ਬਸ। ਲੈ ਲੈ ਵੀ ਪਹਿਲਾਂ ਆ ਲੈਣ ਆਊਗੀ, ਠੀਕ ਆ। ਇੱਕ ਚ ਦਸ ਆ ਤੇ ਐ ਨਹੀਂ ਲਾਉਣੀਆਂ, ਉੱਠ ਕੇ ਬੈਠ ਆ, ਇੱਥੇ ਲੱਗਣੀ ਚਾਹੀਦੀ ਆ, ਇੱਥੇ ਲੱਤਾਂ। ਇੱਕ, ਦੋ, ਤਿੰਨ, ਦਸ ਆ। ਪਹਿਲਾਂ ਆ ਸਟਾਰਟ ਕਰਨਗੇ, ਠੀਕ ਆ। ਓਕੇ, ਰੈਡੀ। ਹਾਂ, ਵੈਰੀ ਗੁੱਡ। ਤੁਸੀਂ ਕਰ ਜਾਓ, ਤੁਸੀਂ ਕਰ ਜਾਓ, ਤੁਸੀਂ ਕਰ ਜਾਓ। ਸ਼ਾਬਾਸ਼, ਦਸ ਆ, ਦਸ ਆ। ਗੁੱਡ ਓਏ, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ ਓਏ, ਗੁੱਡ, ਸ਼ਾਬਾਸ਼। ਹਾਂ, ਰੈਡੀ। ਸੈਂਟਰ ਵਾਲੀ ਲਾਈਨ ਛੋਟੇ, ਛੇ, ਅੱਠ, ਦਸ, ਚਾਰ ਜਿੰਨੇ ਲੱਗਦੇ ਆ, ਠੀਕ ਹੈ। ਰੈਡੀ, ਹਾਂ, ਸਟਾਰਟ। ਵੈਰੀ ਗੁੱਡ ਓਏ। ਲੱਭਿਆ ਬਾਰਾਂ, ਚੌਦਾਂ, ਸ਼ਾਬਾਸ਼, ਗੁੱਡ ਗੁੱਡ ਓਏ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ, ਲੈ ਵੀ ਰੈਡੀ, ਰੈਡੀ ਆ ਲੈਣ, ਰੈਡੀ, ਸਟਾਰਟ। ਸ਼ਾਬਾਸ਼। ਦਸ ਤਾਂ ਹੈਗੀਆਂ ਹੀ, ਅੱਠ ਤੋਂ ਦਸ ਹੈ, ਬਾਰਾਂ ਵੀ ਲਿਆ ਸਕਦੇ, ਚੌਦਾਂ ਵੀ। ਸ਼ਾਬਾਸ਼। ਆ ਜਾਣ ਦੇ ਨਾ ਕੀ ਆ ਤੂੰ ਆ ਤਾਂ ਸਹੀ, ਸ਼ਾਮ ਨੂੰ ਤੂੰ ਡਿੱਗ ਪੈਣਾ ਜਾ ਕੇ ਮੰਜੇ ਤੇ। ਗੁੱਡ, ਸ਼ਾਬਾਸ਼ ਸ਼ਾਬਾਸ਼, ਗੁੱਡ। ਐ ਛਾਣੀ ਜਿਆਦੀ ਚੁੱਪ ਬਿਲਕੁਲ, ਠੀਕ ਆ। ਓਕੇ, ਦਸ ਜਦੋਂ ਅੱਠ ਲੱਗਦੇ ਆ, ਛੇ ਲੱਗਦੇ ਆ, ਚਾਰ ਲੱਗਦੇ, ਕੋਈ ਗੱਲ ਨਹੀਂ, ਸੈੱਟ ਦਸਾਂ ਦਾ। ਖੜ ਜਾਓ ਤੁਸੀਂ, ਤੁਸੀਂ ਖੜ ਜਾਓ। ਪਹਿਲਾਂ ਆਹ ਸਾਈਡ ਆਊਗੀ, ਫਿਰ ਤੁਹਾਡੀ ਵਾਰੀ ਆਉਣੀ ਆ। ਹੈ ਦਸਾਂ ਦਾ ਸੈੱਟ ਆ।
ਸ਼ਾਬਾਸ਼, ਵੈਰੀ ਗੁੱਡ, ਗੁੱਡ ਓਏ, ਗੁੱਡ ਓਏ। ਕਿੰਨੇ ਲੱਗਿਆ? ਹਾਂ, ਚੌਦਾਂ, ਠੀਕ ਹੈ। ਕਿੰਨੇ ਲੱਗਿਆ ਗੁਰਬਾ, ਕਿੰਨੇ? ਹਾਂ, ਵੈਰੀ ਗੁੱਡ। ਚੱਲ ਉੱਠ ਖੜਾ ਜਾ। ਸ਼ਾਬਾਸ਼। ਹਾਂ, ਰੈਡੀ, ਵੈਰੀ ਗੁੱਡ, ਸ਼ਾਬਾਸ਼। ਦੋ ਲੱਗਦੇ ਆ, ਠੀਕ ਹੈ, ਤਿੰਨ ਵੀ ਲੱਗਦੇ, ਇੱਕ ਵੀ ਲੱਗਦਾ ਤਾਂ ਵੀ ਕੋਈ ਗੱਲ ਨਹੀਂ, ਥੱਲੇ ਬਹਿ ਕੇ ਵੀ ਉੱਠ ਖੜੇ ਤਾਂ ਵੀ ਕੋਈ ਗੱਲ ਨਹੀਂ। ਚੱਲ ਚੱਲ ਗੁਰਿਆ, ਲੈ, ਵਾਹ ਬਈ ਵਾਹ। ਭਾਵਾਂ ਦੀ ਇੱਕ ਹੀ ਲੱਗਦਾ ਤਾਂ ਵੀ ਕੋਈ ਗੱਲ ਨਹੀਂ। ਹਾਂ, ਚੇਂਜ। ਹਾਂ, ਚੇਂਜ। ਬਸ ਬਸ ਬਸ। ਲੈ ਵੀ ਫੇਰ ਸੈੱਟ ਲੱਗੂਗਾ ਤੁਹਾਡਾ ਪਹਿਲਾਂ, ਠੀਕ ਹੈ? ਨਹੀਂ, ਪਹਿਲਾਂ ਉਧਰਲਿਆਂ ਦਾ ਲੱਗੂਗਾ, ਕਿ ਉਧਰੋਂ ਸਟਾਰਟ ਕਰਨਾ, ਠੀਕ ਹੈ? ਅੱਠ ਵਾਲਾ ਹੋਣਾ ਚਾਹੀਦਾ, ਅੱਠ ਤੋਂ ਦਸ, ਠੀਕ ਹੈ? ਉੱਠ ਬੈਠ ਕੇ, ਠੀਕ ਹੈ, ਅੱਠ ਤੋਂ ਦਸ। ਓਕੇ, ਸਟਾਰਟ, ਸਟਾਰਟ। ਇੱਥੇ ਰੱਖ ਸਕਦੇ ਆ ਤੁਸੀਂ। ਨਹੀਂ, ਤੁਸੀਂ ਨਹੀਂ, ਤੁਸੀਂ ਨਹੀਂ, ਤੁਸੀਂ ਨਹੀਂ, ਪਹਿਲਾਂ ਉਧਰੋਂ, ਪਹਿਲਾਂ ਉਧਰੋਂ। ਅੱਠ ਤੋਂ ਦਸ। ਹਾਂ, ਬਸ, ਗੁੱਡ। ਲੈ ਵੀ ਸਟਾਰਟ। ਤੁਸੀਂ ਛੋਟੇ ਛੋਟੇ ਨੰਨੇ ਮੁੰਨੇ ਬੱਚੇ, ਸ਼ਾਬਾਸ਼, ਸਟਾਰਟ ਕਰ ਦਿਓ। ਇੱਕ ਲੱਗਦਾ, ਦੋ ਲੱਗਦਾ, ਕਿਸੇ ਤੋਂ ਚਾਰ ਲੱਗਦੇ ਆ, ਕਿਸੇ ਤੋਂ ਛੇ ਲੱਗਦੇ ਆ। ਗੁੱਡ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼।
ਵੀ ਇੱਕ ਸੈੱਟ ਹੋਰ ਲੱਗੂਗਾ, ਇੱਕ ਸੈੱਟ ਹੋਰ ਲੱਗੂਗਾ। ਹਾਂ, ਰੈਡੀ, ਸਟਾਰਟ, ਸ਼ਾਬਾਸ਼। ਨਿਗਾਹ ਰੱਖਣੀ ਹੈ, ਇੱਕ ਲੱਗਦਾ ਕਿਸੇ ਤੋਂ ਦੋ ਲੱਗਦਾ, ਖੜੇ ਰਹਿਣਾ ਹੈ। ਸ਼ਾਬਾਸ਼, ਗੁੱਡ ਗੁੱਡ, ਸ਼ਾਬਾਸ਼। ਸਟਾਰਟ, ਗੁੱਡ ਗੁੱਡ, ਸ਼ਾਬਾਸ਼। ਗੁੱਡ ਗੁੱਡ, ਆ ਵੈਰੀ ਗੁੱਡ। ਬਸ ਕਰ, ਚੱਲ ਬਹੁਤ ਆ, ਸ਼ਾਬਾਸ਼, ਆ ਗੁੱਡ, ਬਸ ਕਰ, ਬਸ ਕਰ। ਆ ਰੈਡੀ, ਰੈਡੀ, ਸਟਾਰਟ, ਸ਼ਾਬਾਸ਼, ਸ਼ਾਬਾਸ਼, ਗੁੱਡ, ਠੀਕ, ਚੱਲ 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 ਚੱਲ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਗੁੱਡ, ਸ਼ਾਬਾਸ਼, ਗੁੱਡ, ਇੱਥੇ, ਸ਼ਾਬਾਸ਼। ਹਾਂ ਹਾਂ ਓਏ, ਗੁੱਡ। ਹੂੰ ਪੰਜ ਤੋਂ ਛੇ ਵਾਰੀ ਇੱਕ ਸਾਈਡ, ਪੰਜ ਤੋਂ ਛੇ ਇੱਕ ਸਾਈਡ, ਅੰਦਰਲੇ ਪਾਸੇ ਨੂੰ ਵੀ, ਅੰਦਰਲੇ ਪਾਸੇ ਨੂੰ, ਸ਼ਾਬਾਸ਼। ਹਾਂ, ਅੱਗੇ ਅੱਗੇ ਆ ਆ ਲਾਈ ਸੀਗੀ, ਹੁਣ ਸਿੱਧੀ ਸਟ੍ਰੇਟ, ਬਿਲਕੁਲ ਸ਼ੁੱਧ ਸਿੱਧਾ, ਬਿਲਕੁਲ ਸਿੱਧਾ। ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼। ਕਰ ਲਾ ਲਬੈਕ ਕਰ ਲਾ, ਰੱਖ ਸਿੱਧੀਆਂ ਕਰਕੇ, ਐਵੇਂ ਕਰੀ ਜਾਂਦਾ। ਰੱਖ ਫੇਰ ਸਿੱਧੀਆਂ ਕਰਕੇ, ਰੱਖ ਫੇਰ ਦੁਬਾਰਾ, ਸ਼ਾਬਾਸ਼। ਕਰੋ ਸਿੱਧੀਆਂ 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 ਸਿੱਧੀਆਂ, ਸ਼ਾਬਾਸ਼, ਵੈਰੀ ਗੁੱਡ। ਰੀਸਾਂ ਸੈੱਟ ਇੱਥੇ ਰੱਖ ਕੇ, ਸ਼ਾਬਾਸ਼।
ਬਸ ਬਸ ਬਸ, ਅੰਦਰ ਕਰਕੇ ਗਰਦਨ ਸਿੱਧੀ। ਓਕੇ, ਆ ਜਾਓ, ਆ ਜਾਓ ਥੱਲੇ, ਆ ਜਾਓ ਥੱਲੇ। ਆ ਰੈਡੀ, ਇੱਕ ਦੋ ਤਿੰਨ। ਇੱਥੇ ਰੁਕਣਾ, ਇੱਥੇ ਆ, ਇੱਥੇ ਆ। ਚੱਲ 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 ਚੱਲ, ਵੈਰੀ ਗੁੱਡ, ਸ਼ਾਬਾਸ਼। ਆ ਆ, ਬਸ ਬਸ ਬਸ। ਦਾ ਪਹਿਲਵਾਨ ਉਹ ਬਣਦਾ ਜਿਹਨੇ ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਢਾਲ ਲਿਆ। ਸਮਝਦੇ ਆ? ਜੇ ਡਿਸਪਲਿਨ ਦੇ ਵਿੱਚ ਨਹੀਂ ਢਾਲਣਾ ਤੇ ਫਿਰ ਵੱਡੇ ਪਹਿਲਵਾਨ ਦੀ ਕਲਪਨਾ ਨਹੀਂ ਕਰਨੀ ਮਨ ਦੇ ਵਿੱਚ। ਜਿਵੇਂ ਅਮੀਰ ਉਹੀ ਬਣਦਾ ਜਿਹਨੇ ਆਪਣੇ ਚੌਵੀ ਘੰਟਿਆਂ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਬਹੁਤ ਜ਼ਿਆਦਾ ਐਕਟਿਵ ਬਣਾ ਲਿਆ। ਉਹ ਚੌਵੀਆਂ ਘੰਟਿਆਂ ਦੇ ਵਿੱਚੋਂ ਚਾਹੁੰਦਾ ਕਿ ਮੈਂ ਪੰਜ ਤੋਂ ਛੇ ਘੰਟੇ ਰੈਸਟ ਕਰਾਂ ਔਰ ਮੈਂ ਸੋਲਾਂ ਤੋਂ ਅਠਾਰਾਂ ਘੰਟੇ ਕੰਮ ਕਰਾਂ, ਮੈਂ ਆਪਣੀ ਜੌਬ ਕਰਾਂ, ਔਰ ਜੌਬ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੋ ਕੇ ਕਿਤਾਬਾਂ ਰਾਹੀਂ, ਕਿਸੇ ਇਨਸਾਨਾਂ ਰਾਹੀਂ, ਕੌਂਸਲਿੰਗ ਰਾਹੀਂ ਆਪਣੇ ਮਾਈਂਡ ਨੂੰ ਬਹੁਤ ਚਾਤਰ ਕਰ ਲੈਂਦਾ। ਉਹ ਆਪਣੇ ਆਪ ਨੂੰ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਲੈ ਜਾਂਦਾ। ਜੇ ਤੁਸੀਂ ਕਬੱਡੀ ਖੇਡਣੀ ਆ ਜਾਂ ਤੁਸੀਂ ਫਿਜ਼ੀਕਲ ਤੇ ਫਿੱਟ ਰੱਖਣਾ ਹੈ ਆਪਣੇ ਆਪ ਨੂੰ, ਸੁੰਦਰਤਾ ਤੁਹਾਡੇ ਮਨ ਚ ਹੁੰਦਾ ਵੀ ਸਾਡਾ ਚਿਹਰਾ ਸੁੰਦਰਤਾ ਹੋਵੇ, ਜਵਾਨੀ ਦੇ ਹਾਰਮੋਨ ਜਿਹੜੇ ਇਸ ਤਰ੍ਹਾਂ ਦੀ ਮੰਗ ਰੱਖਦੇ ਆ ਜਾਂ ਕੋਈ ਚੰਗੀ ਚੀਜ਼ ਦੀ ਮੰਗ ਰੱਖਦੇ ਆ ਕਿ ਅਸੀਂ ਇਸ ਤਰ੍ਹਾਂ, ਉਹ ਫਿਰ ਹੋਊਗਾ ਜੇਕਰ ਤੁਸੀਂ ਸਿੱਖਦੇ ਆ ਤਾਂ। ਤੁਸੀਂ ਬਗੈਰ ਸਿੱਖੇ ਤੋਂ ਆ ਗਏ ਆ, ਆਪਣੀਆਂ ਵਿਚਾਰਾਂ ਦੇ ਵਿੱਚ ਫਸ ਕੇ ਆਪਣੇ ਆਪ ਦੇ ਪੌਦੇ ਉਗਾਈ ਜਾਂਦੇ ਆ, ਡੱਕਾ ਵੀ ਨਹੀਂ ਬਣਨਾ, ਕੁਛ ਨਹੀਂ ਬਣਨਾ, ਕਿਉਂਕਿ ਇਸ ਏਜ ਦੀਆਂ ਜਿਹੜੀਆਂ ਵਿਚਾਰਾਂ ਉਹ ਅਧੂਰੀਆਂ ਹੈ, ਬਹੁਤ ਛੋਟੀ ਜਾਣਕਾਰੀ ਹੈ। ਜਿਵੇਂ ਸਿਹਤ ਸੰਬੰਧੀ ਮੈਂ ਦੇਖ ਰਿਹਾ, ਮੈਂ ਸਰਵੇ ਕਰਦਾ, ਬਹੁਤ ਛੋਟੀ ਜਾਣਕਾਰੀ ਹੈ। ਚਾਲੀ ਸਾਲ ਚ ਮੈਂ ਕਹਿ ਰਿਹਾ ਬੰਦੇ ਮੈਂ ਓਲਡ ਹੋ ਗਿਆ, ਗੋਡੇ ਨਹੀਂ ਚੱਲਦੇ। ਪੰਤਾਲੀ ਸਾਲ ਦਾ ਇਨਸਾਨ ਕਹਿ ਰਿਹਾ ਕਿ ਮੈਂ ਤਾਂ ਓਲਡ ਹੋ ਗਿਆ, ਗੋਡਾ ਨਹੀਂ ਚੱਲਦਾ, ਮੇਰੇ ਗਿੱਟੇ ਨਹੀਂ, ਮੇਰਾ ਪੇਟ ਵੱਧ ਗਿਆ, weight ਵੱਧ ਗਿਆ, ਮੈਥੋਂ ਨਹੀਂ ਕੁਛ ਹੋਣਾ। ਉਹਦੀ ਆਵਾਜ਼ ਹੈ, ਪਰ ਫਿਰ ਕੀ ਹੈ, ਉਹ ਸਬੂਤ ਆ ਉਹਦਾ ਕਿ ਇਹ ਜਾਣਕਾਰੀ ਤੋਂ ਪਾਸੇ ਹੈ। ਇਹਦੇ ਕੋਲੇ ਆਵਾਜ਼ ਤਾਂ ਹੈਗੀ, ਬੋਲਦਾ ਹੈ, ਪਰ ਇਹ ਅਧੂਰਾ ਹੈ ਜਾਣਕਾਰੀ ਤੋਂ। ਮੈਂ ਸੋਚਦਾ ਤੁਹਾਡੀ ਜਿਹੜੀ ਆਉਣ ਵਾਲੀ ਮਤਲਬ ਆਪਣੀ ਨਸਲ ਆਹ, ਤੁਸੀਂ ਛੋਟੇ ਬੱਚੇ ਬੈਠੇ ਆ, ਤੁਹਾਡੇ ਕੋਲੇ ਜਾਣਕਾਰੀ ਬਹੁਤ ਜ਼ਿਆਦਾ ਹੋਵੇ। ਪਹਿਲਾ ਨੰਬਰ ਹੈ ਪਾਣੀ। ਪਾਣੀ ਸਿੰਪਲ ਪੀਣਾ ਹੈ, ਬਿਲਕੁਲ ਸਿੰਪਲ ਹੋਣਾ ਚਾਹੀਦਾ। ਉਸ ਤੋਂ ਅੱਗੋਂ ਜਿਹੜਾ ਤੁਸੀਂ ਪਾਣੀ ਪੀਣਾ ਹੈ ਉਹ ਬੈਠ ਕੇ ਪੀਣਾ ਹੈ, ਬੈਠ ਕੇ ਪੀਣਾ ਹੈ, ਸਮਝਦੇ ਆ ਨਾ? ਬੈਠ ਕੇ ਪੀਣਾ ਹੈ, ਘੁੱਟਾਂ ਵਾਟੀ ਪੀਣਾ ਹੈ, ਰੋਟੀ ਦੇ ਨਾਲ ਪਾਣੀ ਨਹੀਂ ਪੀਣਾ। ਤੇ ਦਿਨ ਦੇ ਵਿੱਚ ਜ਼ਿਆਦਾ ਪਾਣੀ ਪੀਣਾ ਹੈ, ਦਿਨ ਦੇ ਵਿੱਚ ਜ਼ਿਆਦਾ ਪਾਣੀ ਪੀਣਾ ਹੈ। ਇਹ ਪੱਕੀ ਆਦਤ ਬਣਾ ਲਓ। ਇਹ ਇਹ ਸਿਰਫ ਨਾਰਮਲ ਗੱਲਾਂ ਹੈ, ਪਰ ਜੇ ਤੁਸੀਂ ਇਹਨੂੰ ਲਾਗੂ ਕਰਦੇ ਆ, ਇਹਨੂੰ ਸਮਝਦੇ ਆ, ਤੇ ਫਿਰ ਕੀ ਹੈ, ਚਿਹਰਾ ਵੀ ਖਿੜਿਆ ਰਹਿੰਦਾ, ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਘਟ ਕੇ ਬਿਲਕੁਲ ਨਾਮਾਤਰ ਵਾਂਗੂ ਰਹਿ ਜਾਂਦੀਆਂ, ਸਮਝਦੇ ਆ ਨਾ? ਤੇ ਫਿਰ ਐਨਰਜੀ ਭਰੀ ਰਹਿੰਦੀ ਹੈ ਇਨਸਾਨ ਦੀ, ਜਿਹੜਾ ਮਨ ਹੈ ਇਨਸਾਨ ਦਾ ਉਹ ਕੰਮ ਕਰਨ ਲਈ, ਉੱਠਣ ਬੈਠਣ ਲਈ ਉਤਸ਼ਾਹ ਕਰਦਾ ਹੈ। ਉਸ ਤੋਂ ਅੱਗੇ ਖੁਰਾਕ ਹੈ। ਖੁਰਾਕ ਕਿਹੜੀ ਖਾਣੀ ਹੈ ਇਹ ਨਹੀਂ ਮਤਲਬ, ਖੁਰਾਕ ਜਿਹੜੇ ਘਰ ਦੀ ਸਿੰਪਲ ਬਣ ਗਈ ਹੈ ਉਹ ਖਾਣੀ ਹੈ, ਪਰ ਖੁਰਾਕ ਬੇਹੀ ਨਹੀਂ ਹੋਣੀ ਚਾਹੀਦੀ, ਫਰਿੱਜ ਵਾਲੀ ਫਰਿੱਜ ਵਾਲਾ ਭੋਜਨ ਨਹੀਂ ਹੋਣਾ ਚਾਹੀਦਾ।
ਰਾਈਟ? ਖੁਰਾਕ ਨੂੰ ਛੇਤੀ ਨਹੀਂ ਕਰਨਾ ਵੀ ਤੁਸੀਂ ਛੇਤੀ ਖਾ ਜਾਓ। ਜਿਹੋ ਜਿਹਾ ਵੀ ਭੋਜਨ ਮਿਲਦਾ, ਘਰ ਦੇ ਵਿੱਚ ਸਬਜ਼ੀ ਬਣੀ ਹੈ, ਦਾਲ ਬਣੀ ਹੈ, ਨੁਕਸਰਾ ਨਹੀਂ ਕਰਨਾ। ਆਰਾਮ ਨਾਲ ਬੈਠ ਕੇ ਪ੍ਰਸ਼ਾਦੇ ਖਾਣੇ ਆ। ਸਮਾਂ ਦਿਆ ਕਰੋ ਪ੍ਰਸ਼ਾਦੇ ਖਾਣ ਵਾਸਤੇ, ਰੋਟੀ ਨੂੰ ਸਮਾਂ ਦਿਆ ਕਰੋ, ਸਬਜ਼ੀ ਨੂੰ ਸਮਾਂ ਦਿਆ ਕਰੋ, ਠੀਕ ਹੈ? ਇਸੇ ਭੋਜਨ ਨੂੰ ਤੁਸੀਂ ਸਮਾਂ ਦੇਣ ਲੱਗੇ ਤੇ ਸਰੀਰ ਦਾ ਵਿਕਾਸ ਜਿਹੜਾ ਚੱਲ ਪੂਗਾ, ਸਮਝਦੇ ਆ ਨਾ? ਜਿਵੇਂ ਇਸ ਗੱਲਾਂ ਨੂੰ ਤੁਸੀਂ ਪਹਿਲ ਦੇਣ ਲੱਗੇ ਤੇ ਮੱਤ ਦਾ ਵਹਾਅ ਹੈ ਜਿਹੜਾ ਉੱਚਾ ਚਲਿਆ ਜਾਂਦਾ, ਸਮਝਦੇ ਆ ਨਾ? ਸਿਆਣਾ ਕਿਹੜਾ ਇਨਸਾਨ ਹੈ? ਜਿਹੜਾ ਘੱਟ ਬੋਲਦਾ ਹੈ। ਸਿਆਣਾ ਕਿਹੜਾ ਬੱਚਾ ਹੈ? ਜਿਹੜਾ ਰਿਸਪੈਕਟਡ ਹੈ, ਮੂੰਹ ਦੀ ਬੋਲੀ, ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਜਾ ਵੜਦਾ ਜੀ, ਇਹਨੂੰ ਆਪਾਂ ਸਿਆਣਾ ਕਹਿੰਦੇ ਆ ਨਾ। ਤੇ ਜਿਹੜਾ ਓਏ ਕਹਿੰਦਾ, ਉਹਨੂੰ ਆਪਾਂ ਕਹਿੰਦੇ ਨਹੀਂ ਯਾਰ, ਬੱਚਾ ਭੈੜਾ ਹੈ। ਤੇ ਲੱਗਦਾ ਕੀ ਹੈ? ਮਟੀਰੀਅਲ ਇੱਕ ਹੀ ਲੱਗਦਾ ਦੋਨਾਂ ਨੂੰ, ਆਵਾਜ਼ ਦਾ ਮਟੀਰੀਅਲ ਲੱਗਦਾ, ਫਰਕ ਸਿਰਫ ਅੰਦਰਲੀ ਮਸ਼ੀਨ ਦੇ ਵਿੱਚ ਹੈ। ਜੀ ਨੂੰ ਵੀ ਉਹੀ ਲੱਗਦਾ ਤੇ ਓਏ ਨੂੰ ਵੀ ਉਹੀ ਲੱਗਦਾ। ਓਏ ਦਾ ਬਿਲਕੁਲ ਲਾਸ ਹੈ ਜ਼ਿੰਦਗੀ ਨੂੰ, ਕੋਈ ਪ੍ਰੋਫਿਟ ਨਹੀਂਗਾ। ਜੀ ਦਾ ਬਹੁਤ ਵੱਡਾ ਪ੍ਰੋਫਿਟ ਹੈ। ਜਿਵੇਂ ਆਲਸੀ ਦਾ ਕੋਈ ਵੀ ਪ੍ਰੋਫਿਟ ਨਹੀਂਗਾ, ਲਾਸ ਹੈ, ਔਰ ਉਦਮ ਦਾ ਬਹੁਤ ਵੱਡਾ ਲਾਭ ਹੈ, ਬਹੁਤ ਵੱਡਾ ਲਾਭ ਹੈ, ਸਮਝਦੇ ਹਨ? ਇਹਦੇ ਆਪੋਜ਼ਿਟ ਹੈ। ਇਸ ਤਰ੍ਹਾਂ ਇਹ ਛੋਟੀਆਂ ਛੋਟੀਆਂ ਗੱਲਾਂ ਹੈ। ਜੇ ਤੁਸੀਂ ਜ਼ਿੰਦਗੀ ਜਿਵੇਂ ਇੱਥੇ ਪ੍ਰੈਕਟਿਸ ਲਾਉਂਦੇ ਆ, ਮੈਂ ਕਦੋਂ ਵੱਧ ਪ੍ਰੈਕਟਿਸ ਲਾ ਜਾਂਦਾ? ਤੁਹਾਡੇ ਨਾਲੋਂ ਤਿੰਨ ਗੁਣਾ ਪ੍ਰੈਕਟਿਸ ਲਾ ਜਾਂਦਾ, ਤਿੰਨ ਗੁਣਾ। ਆ ਛੋਟੇ ਛੋਟੇ ਸੈੱਟ ਲਾਉਣਾ ਮੈਂ। ਅਸੀਂ ਜਦੋਂ ਸੈੱਟ ਲਾਉਣੇ ਬਹੁਤ ਵੱਡੇ, ਤਿੰਨ ਸੌ ਛਪਾਟੇ ਦਾ ਸੈੱਟ, ਇੱਕ ਹਜ਼ਾਰ ਦਾ ਛਪਾਟੇ ਦਾ ਸੈੱਟ, ਸਮਝਦੇ ਹਨ? ਇੱਕ ਹਜ਼ਾਰ ਛਪਾਟੇ ਦਾ ਸੈੱਟ, ਦੋ ਹਜ਼ਾਰ ਛਪਾਟੇ ਦਾ ਸੈੱਟ, ਇੰਨਾ ਇੰਨਾ ਲਾ ਜਾਂਦੇ ਅਸੀਂ। ਐਸ ਏਜ ਚੋਂ ਨਿਕਲ ਸਕਦਾ, ਥੋਥੋਂ ਵੀ ਨਿਕਲ ਸਕਦੇ। ਜਾ ਕੇ ਅਨੁਭਵ ਹੋਇਆ ਤੇ ਮੈਨੂੰ ਵੀਹ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਚਾਰ ਸਾਲ ਪੰਜ ਸਾਲ ਪਹਿਲਾਂ ਮੈਨੂੰ ਇਹ ਇਹ ਅਨੁਭਵ ਨਹੀਂ ਸੀ। ਕੋਈ ਬੰਦਾ ਮਿਲਿਆ ਮੈਨੂੰ ਅਮਰੀਕਾ ਦਾ, ਉਹਨੇ ਮੈਨੂੰ ਦੱਸੀਆਂ, ਉਹ ਕਿਤਾਬਾਂ ਲਈਆਂ, ਫਿਰ ਜਾ ਕੇ ਮੈਨੂੰ ਪਤਾ ਲੱਗਿਆ ਕਿ ਮਾਨਸਿਕਤਾ ਕੀ ਹੁੰਦੀ ਹੈ, ਇਹਦਾ ਕਿੰਨਾ ਰੋਲ ਹੈ। ਨੜਿੰਨਵੇਂ ਪਰਸੈਂਟ ਇਹਦਾ ਰੋਲ ਹੈ ਚਿੱਪ ਦਾ। ਆ ਆ ਤਾਂ ਕੜਿੰਗਾ ਹੈ, ਜਿੰਨਾ ਮਰਜ਼ੀ ਕੰਮ ਲਈ ਜਾ। ਮੈਂ ਸੱਠ ਸਾਲ ਦਾ, ਤੁਹਾਡੇ ਨਾਲੋਂ ਤਿੰਨ ਚਾਰ ਗੁਣਾ ਜ਼ਿਆਦਾ ਲੈਣਾ ਕੰਮ ਇਹ ਤੋਂ, ਔਰ ਦੇਈ ਜਾਂਦਾ ਇਹ। ਕਦੇ ਫੋਨ ਕਰਕੇ ਕਿਸੇ ਨੂੰ ਵੀਹ ਸਾਲਾਂ ਦੇ ਵਿੱਚ ਆਏ ਨਹੀਂ ਕਿਹਾ ਮੇਰਾ ਗੋਡਾ ਦੁਖਦਾ, ਗਿੱਟਾ ਦੁਖਦਾ, ਪੇਟ ਦੁਖਦਾ। ਚਾਹੇ ਦੋ ਹਜ਼ਾਰ ਛਪਾਟਾ ਤਿੰਨਾਂ ਕੈਂਪਾਂ ਦੇ ਵਿੱਚ ਲਾ ਕੇ ਜਾਵਾਂ, ਪੇਟ ਦਾ ਕਦੇ ਨਹੀਂ ਕਿਹਾ ਦੂਜੇ ਦਿਨ ਪੇਟ ਦੁਖਦਾ। ਕਦੇ ਕੋਈ ਮਸਲ ਪੁੱਲ ਨਹੀਂ ਹੋਇਆ, ਕਦੇ ਇੱਕ ਪਰਸੈਂਟ ਵੀ ਆਏ ਨਹੀਂ ਹੋਇਆ, ਸਮਝਦੇ ਆ ਨਾ? ਪਤਾ ਲੱਗ ਗਿਆ। ਤੇ ਜੇ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਤੇ ਫਿਰ ਕਬੱਡੀ ਤਾਂ ਇੱਕ ਨਾਰਮਲ ਹੈ, ਦਸ ਪੰਜ ਸੱਤ ਪਰਸੈਂਟ ਹੀ ਹੈ, ਬਹੁਤ ਕੁਝ ਕਰ ਸਕਦੇ ਆ ਪੁੱਤ ਤੁਸੀਂ, ਬਹੁਤ ਹੀ ਕੁਝ ਕਰ ਸਕਦੇ ਆ। ਸੋ ਪ੍ਰਮਾਤਮਾ ਕਰੇ ਇਸ ਪਿੰਡ ਨੂੰ, ਇਹ ਸਾਰੇ ਬੱਚਿਆਂ ਨੂੰ ਰੰਗ ਭਾਗ ਲੱਗਣ, ਮੇਰੀਆਂ ਦੁਆਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜੀ ਇਕੱਤੀ ਸੌ ਰੁਪਈਆ ਅਸੀਂ ਦੇਵਾਂਗੇ।
Thank you, ਧੰਨਵਾਦ, ਧੰਨਵਾਦ। ਪ੍ਰਮਾਤਮਾ ਸਦਾ ਹੀ ਚੜ੍ਹਦੀ ਕਲਾ ਰੱਖੇ। ਇਕੱਤੀ ਸੌ ਰੁਪਈਆ ਦਿੱਤਾ ਬਾਈ ਜੀ ਨੇ, ਨਾਂ ਦੱਸੋ ਜੀ।
ਤਾਰਾ ਸਿੰਘ।
ਤਾਰਾ ਸਿੰਘ ਹੈ, ਮਹਿਰੋਂ ਪਿੰਡ ਹੈ, ਠੀਕ ਹੈ। ਪ੍ਰਮਾਤਮਾ ਸਦਾ ਹੀ ਸਦਾ ਹੀ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਬਹੁਤ ਜ਼ਿਆਦਾ ਤਰੱਕੀਆਂ ਦੇਵੇ। ਸਤਿ ਸ਼੍ਰੀ ਅਕਾਲ।
ਓਕੇ, thank you, ਧੰਨਵਾਦ। ਕੱਲ ਨੂੰ ਸਮਾਂ ਸਾਢੇ ਪੰਜ ਵਜੇ ਦਾ, ਠੀਕ ਹੈ। ਪ੍ਰੈਕਟਿਸ ਲਾਉਣ ਤੋਂ ਬਾਅਦ ਪਾਣੀ ਪੀ ਕੇ ਘਰਾਂ ਨੂੰ ਜਾਣਾ ਹੈ, ਠੀਕ ਹੈ। ਖੁਰਾਕ ਖਾਣੀ ਹੈ ਚੰਗੀ, ਰੈਸਟ ਕਰਨੀ, ਦੂਜੇ ਦਿਨ ਟਾਈਮ ਟੂ ਟਾਈਮ ਆਉਣਾ ਹੈ। ਪ੍ਰੈਕਟਿਸ ਨੂੰ ਸਮਝਣਾ, ਮੈਂ ਹੌਲੀ ਹੌਲੀ ਪ੍ਰੈਕਟਿਸ ਵਧਾਈ ਜਾਣੀ ਹੈ, ਠੀਕ ਹੈ। ਦੋ ਹਫ਼ਤੇ ਟੌਪ ਦੀ ਪ੍ਰੈਕਟਿਸ ਜ਼ਿਆਦਾ ਲੱਗੂਗੀ, ਉਸ ਤੋਂ ਬਾਅਦ ਚ ਆਪਾਂ ਗੇਮ ਲਾਇਆ ਕਰਾਂਗੇ, ਫਿਰ ਨਾਲ ਪ੍ਰੈਕਟਿਸ ਚੱਲਦੀ ਰਹੂ, ਠੀਕ ਹੈ। ਆਉਣਾ ਸਾਰਿਆਂ ਨੇ ਹੈ, ਪ੍ਰੈਕਟਿਸ ਜਿੰਨੀ ਵੀ ਲੱਗਦੀ ਆ ਉਨੀ ਲਾ ਸਕਦੇ ਆ। ਚੌੜ ਨਹੀਂ ਕਰਨੀ, ਬੋਲਣਾ ਨਹੀਂ, ਆਪਣੀ ਐਨਰਜੀ ਨੂੰ ਬਚਾ ਕੇ ਰੱਖਣਾ। ਬਸ ਸਿਰਫ ਮਨ ਨੂੰ ਸਿਆਣਾ ਬਣਾਉਣਾ ਹੈ, ਬਾਕੀ ਸਾਰਾ ਕੁਝ ਹੋਣ ਲੱਗ ਜਾਂਦਾ ਹੈ। ਅੰਗ ਪੈਰ ਆਪੇ ਸਾਥ ਦੇਣ ਲੱਗ ਜਾਂਦੇ ਆ ਜਦੋਂ ਮੱਤ ਸਿਆਣੀ ਹੋ ਜੇ। ਆਪੇ ਇਨਸਾਨ ਸੁੱਖ ਭੋਗਣ ਲੱਗ ਜਾਂਦਾ ਜਦੋਂ ਮੱਤ ਸਿਆਣੀ ਹੋ ਜੇ। ਸਮਝਦੇ ਆ ਨਾ? ਮੱਤ ਨੂੰ ਸਿਆਣੀ ਕਰਕੇ ਲਾਗੂ ਕਰਨਾ ਇਹਨਾਂ ਚੀਜ਼ਾਂ ਨੂੰ। ਓਕੇ, ਜਾ ਸਕਦੇ।